ਸੋ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। ਇੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕ ਡਰਿਲ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਜੋ ਕਿਸਾਨਾਂ ਨੂੰ ਰੋਕਣ ਦਾ ਜਿਹੜਾ ਯਤਨ ਹੈ ਉਹ ਕੀਤਾ ਜਾ ਸਕੇ। ਹੰਝੂ ਗੈਸ ਦੇ ਗੋਲੇ ਸਿੱਟਣ ਦੀ ਕੋਸ਼ਿਸ਼ ਕੀਤੀ ਜਾਊਗੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਮੇਰੇ ਪਿੱਛੇ ਟੀਅਰ ਗੈਸ ਦੇ ਗੋਲੇ ਨੇ ਜਿਹੜੇ ਉਹ ਕਹਿ ਕਹਿ ਰਹੇ ਨੇ ਕਿ ਵਾਰਨਿੰਗ ਦਿੱਤੀ ਹੈ ਕਿ ਪਿੱਛੇ ਹੋ ਜਾਓ, ਅਸੀਂ ਇੱਥੇ ਗੋਲੇ ਸਿੱਟਣੇ ਨੇ, ਉਧਰੋਂ ਫਾਇਰ ਹੋਊਗਾ ਗੋਲਾ। ਅਸੀਂ ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਮੌਕ ਡਰਿਲ ਹੈ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਇੱਥੇ ਕੀਤੀ ਜਾਣੀ ਹੈ। ਪ੍ਰਸ਼ਾਸਨ ਕਹਿ ਰਿਹਾ ਹੈ ਕਿ ਪਿੱਛੇ ਹੋ ਜਾਓ, ਕਿ ਕਿਸੇ ਵੀ ਵੇਲੇ ਗੋਲਾ ਸਿੱਟਿਆ ਜਾ ਸਕਦਾ ਹੈ ਪ੍ਰਸ਼ਾਸਨ ਵੱਲੋਂ। ਸੋ ਪ੍ਰਸ਼ਾਸਨ ਵੱਲੋਂ ਗੋਲਾ ਸਿੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹੰਝੂ ਗੈਸ ਦਾ ਗੋਲਾ, ਉਹਨਾਂ ਨੇ ਕਹਿ ਦਿੱਤਾ ਹੈ ਕਿ ਪਿੱਛੇ ਪਿੱਛੇ ਹੋ ਜਾਓ, ਅਸੀਂ ਗੋਲਾ ਸਿੱਟਾਂਗੇ। ਸੋ ਹੰਝੂ ਗੈਸ ਦੇ ਗੋਲੇ ਸਿੱਟਣ ਦੀ ਪ੍ਰੈਕਟਿਸ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਵੱਲੋਂ ਤਿਆਰੀ ਹੋ ਰਹੀ ਹੈ ਹਰਿਆਣਾ ਪੁਲਿਸ ਵੱਲੋਂ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਦੁਬਾਰਾ ਅਨਾਉਂਸਮੈਂਟ ਕਰਨ ਦੀ ਸ਼ਾਇਦ ਕੋਸ਼ਿਸ਼ ਕੀਤੀ ਜਾਊਗੀ ਪ੍ਰਸ਼ਾਸਨ ਵੱਲੋਂ। ਪਰਲੇ ਪਾਸੋਂ ਉਹ ਕਹਿ ਰਹੇ ਨੇ ਕਿ ਅਸੀਂ ਹੰਝੂ ਗੈਸ ਦੇ ਗੋਲੇ ਛੱਡਣ ਲੱਗੇ ਹਾਂ।
ਹੈਲੋ ਹੈਲੋ
ਸੋ ਸੋ ਅਨਾਉਂਸਮੈਂਟ ਦੁਬਾਰਾ ਹੋਣ ਲੱਗੀ ਹੈ। ਸੋ ਤੁਸੀਂ ਦੇਖ ਸਕਦੇ ਹੋ ਗੋਲੇ ਸਿੱਟਣ ਦੀ ਤਿਆਰੀ ਜਿਹੜੀ ਹੋ ਗਈ ਹੈ। ਬੰਦੂਕਾਂ ਤਾਣ ਲਈਆਂ ਨੇ ਪੁਲਿਸ ਪ੍ਰਸ਼ਾਸਨ ਨੇ, ਗੋਲੇ ਸਿੱਟਣ ਲੱਗੇ ਨੇ, ਫਾਇਰਿੰਗ ਹੋਣ ਲੱਗੀ ਹੈ ਸ਼ੰਭੂ ਬਾਰਡਰ ਦੇ ਉੱਤੇ। ਹੰਝੂ ਗੈਸ ਦੇ ਗੋਲੇ ਨੇ ਜਿਹੜੇ ਪ੍ਰਸ਼ਾਸਨ ਨੇ ਆਪਣੇ ਤਾਣ ਲਏ ਨੇ ਜਿਹੜੇ ਹਥਿਆਰ ਨੇ। ਇਹ ਤਸਵੀਰਾਂ, ਹੰਝੂ ਗੈਸ ਦੇ ਗੋਲੇ, ਫਾਇਰਿੰਗ ਹੋਣ ਲੱਗੀ ਹੈ, ਫਾਇਰ ਕਰਨ ਲੱਗੇ ਨੇ ਗੋਲਿਆਂ ਨੂੰ, ਲੋਕਾਂ ਨੂੰ ਪਿੱਛੇ ਕਰ ਦਿੱਤਾ ਗਿਆ।
ਪਿੱਛੇ ਕਰ ਦਿੱਤਾ ਗਿਆ।
ਤੁਸੀਂ ਤਸਵੀਰਾਂ ਦੇਖ ਰਹੇ ਹੋ।
ਹੋਈ ਆ ਅਨਾਉਂਸਮੈਂਟ ਪਹਿਲਾਂ ਕਰ ਦਿੱਤੀ ਇਹਨਾਂ ਨੇ।
ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿਸ ਤਰੀਕੇ ਨਾਲ ਇੱਥੇ ਹਮਲਾ ਕੀਤਾ ਜਾਊਗਾ। ਮੈਂ ਇੱਕ ਵਾਰੀ
ਸੋ ਇਹ ਹਮਲੇ ਦੀ ਤਿਆਰੀ ਹੈ ਜਿਹੜੀ, ਕਿਸਾਨਾਂ ਤੇ ਜਿਹੜਾ ਧਾਵਾ ਬੋਲਣਾ ਹੈ ਉਸ ਦੀ ਤਿਆਰੀ ਹੈ ਜਿਹੜੀ ਕੀਤੀ ਜਾ ਰਹੀ ਹੈ। ਮੀਡੀਆ ਪਰਸਨ ਤਮਾਮ ਇੱਥੇ ਮੌਜੂਦ ਨੇ।
ਦੂਜੇ ਪਾਸਿਓਂ
ਸੋ ਇੱਧਰ ਕਿਸਾਨਾਂ ਸੋ ਇੱਧਰ ਕਿਸਾਨਾਂ ਦੇ ਵੱਲੋਂ ਵੀ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦਿੱਲੀ ਜਾ ਕੇ ਰਹਾਂਗੇ, ਪਰ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਤਾਣ ਲੀਆਂ ਗਈਆਂ ਨੇ ਆਪਣੀ ਹਥਿਆਰਬੰਦ ਜਿਹੜੀ ਸੈਨਾ ਹੈ ਉਹ ਅੱਗੇ ਲਗਾ ਦਿੱਤੀ ਗਈ ਹੈ।
ਬੈਰੀਕੇਡਿੰਗ ਦੇ ਉੱਪਰ ਖੜ ਕੇ ਹਰਿਆਣਾ ਪੁਲਿਸ ਫਾਇਰਿੰਗ ਕਰ ਰਹੀ ਹੈ।
ਸੋ ਫਾਇਰਿੰਗ, ਗੋਲਾ ਜਿਹੜਾ ਹੰਝੂ ਗੈਸ ਦਾ ਉਹ ਸਿੱਟਣ ਦੀ ਪ੍ਰੈਕਟਿਸ ਹੈ ਜਿਹੜੀ ਉਹ ਕੀਤੀ ਜਾਊਗੀ। ਮੌਕ ਡਰਿਲ ਕਹਿ ਸਕਦੇ ਹਾਂ ਇਸ ਨੂੰ ਆਪਾਂ। ਸੋ ਮੌਕ ਡਰਿਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾਣੀ ਹੈ ਪ੍ਰਸ਼ਾਸਨ ਦੇ ਵੱਲੋਂ।
ਤਾਂ ਜੋ ਕਿਸਾਨਾਂ ਨੂੰ ਕੱਲ੍ਹ ਨੂੰ ਕਿਵੇਂ ਡੱਕਿਆ ਜਾਵੇ ਜਾਂ ਉਹਨਾਂ ਨੂੰ ਵਾਪਸ ਮੋੜਿਆ ਜਾਵੇ ਦਿੱਲੀ ਜਾਣ ਤੋਂ, ਉਸ ਦੀ ਇਹ ਪ੍ਰੈਕਟਿਸ ਹੈ ਇੱਕ ਤਰ੍ਹਾਂ ਦੀ। ਇੱਥੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੰਜਾਬ ਅਤੇ ਹਰਿਆਣਾ ਦਾ ਇਸ ਰੋਡ ਰਾਹੀਂ ਲਿੰਕ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੇ ਪੱਥਰ ਨੇ ਜਿਹੜੇ ਜੇਸੀਬੀ ਮਸ਼ੀਨਾਂ ਦੇ ਨਾਲ ਇੱਥੇ ਲਗਾਏ ਜਾ ਰਹੇ ਨੇ। ਇਹ ਪਿੱਛੇ ਘੱਗਰ ਦਰਿਆ ਹੇਠਾਂ, ਤਾਂ ਇਹ ਪੁਲ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਥੇ ਵੱਡੇ ਪੱਥਰ ਲਗਾਏ ਜਾ ਰਹੇ ਨੇ ਤਾਂ ਜੋ ਕਿਸਾਨਾਂ ਦੇ ਟਰੈਕਟਰ ਨੇ ਜਾਂ ਫਿਰ ਪੈਦਲ ਵੀ ਕੋਈ ਇੱਧਰੋਂ ਨਿਕਲ ਕੇ ਜਾ ਨਾ ਸਕੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡੇ ਵੱਡੇ ਪੱਥਰ ਨੇ ਜਿਹੜੇ ਮਸ਼ੀਨਾਂ ਰਾਹੀਂ ਇੱਥੇ ਲਗਾਏ ਜਾ ਰਹੇ ਨੇ ਤਾਂ ਜੋ ਕਿਸਾਨ ਨੇ ਜਿਹੜੇ ਇਸ ਰਸਤੇ ਦੇ ਰਾਹੀਂ ਅੱਗੇ ਨਾ ਜਾ ਸਕਣ, ਹਰਿਆਣੇ 'ਚ ਨਾ ਜਾ ਸਕਣ। ਦੂਜੇ ਪਾਸੇ ਪੁਲਿਸ ਫੋਰਸ ਹੈ ਜਿਹੜੀ ਸੈਂਟਰ ਦੀਆਂ ਰਿਜ਼ਰਵ ਪੁਲਿਸ ਫੋਰਸਿਸ ਨੇ ਜਿਹੜੀਆਂ ਉਹ ਤਾਇਨਾਤ ਕੀਤੀਆਂ ਗਈਆਂ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਪੁਲ ਨੇ ਜਿਹੜੇ ਪੂਰੀ ਤਰ੍ਹਾਂ ਸੀਲ ਕਰ ਦਿੱਤੇ ਗਏ ਨੇ। ਇਸ ਰੋਡ ਦੇ ਰਾਹੀਂ ਪੰਜਾਬ ਅਤੇ ਹਰਿਆਣਾ ਦਾ ਲਿੰਕ ਬਿਲਕੁਲ ਤੋੜ ਦਿੱਤਾ ਗਿਆ ਹੈ। ਇੱਥੋਂ ਤੱਕ ਕਿ ਜਿਹੜਾ ਘੱਗਰ ਦਰਿਆ ਹੈ ਇਸ ਦੇ ਵਿੱਚੋਂ ਵੀ ਜਾਣ ਦਾ ਰਸਤਾ ਕਿਤੇ ਨਾ ਕਿਤੇ ਬੰਦ ਕੀਤਾ ਜਾ ਰਿਹਾ ਹੈ। ਸੋ ਇਹ ਵੱਡੇ ਵੱਡੇ ਪੱਥਰ ਤੁਸੀਂ ਦੇਖ ਰਹੇ ਹੋ ਕਿਵੇਂ। ਸੋ ਇਸ ਤੋਂ ਬਾਅਦ ਮੈਂ ਦਿਖਾਉਣਾ ਚਾਹੂੰਗਾ ਤਸਵੀਰਾਂ ਹੇਠਾਂ ਵੀ। ਹੇਠਾਂ ਦੇਖੋ ਤੁਸੀਂ ਤਸਵੀਰਾਂ, ਜੇਸੀਬੀ ਦੇ ਨਾਲ ਟੋਏ ਪੱਟ ਦਿੱਤੇ ਗਏ ਨੇ ਤਾਂ ਜੋ ਇੱਥੋਂ ਕੋਈ ਉੱਤਰ ਕੇ ਅੱਗੇ ਘੱਗਰ ਦਰਿਆ ਚੋਂ ਹਰਿਆਣੇ 'ਚ ਐਂਟਰ ਨਾ ਕਰ ਜਾਵੇ। ਸੋ ਇਹ ਵੱਡੇ ਵੱਡੇ ਟੋਏ ਪੱਟ ਦਿੱਤੇ ਗਏ ਨੇ, ਅੱਗੇ ਵੀ ਟੋਏ ਪੱਟੇ ਗਏ ਨੇ ਵਿਚਾਲੇ ਜਾ ਕੇ ਘੱਗਰ ਦੇ, ਤਾਂ ਜੋ ਇੱਥੋਂ ਕੋਈ ਵਾਹਨ ਜਾਂ ਫਿਰ ਕੋਈ ਪੈਦਲ ਨਾ ਲੰਘ ਸਕੇ। ਹਾਲਾਂਕਿ ਕਿਸਾਨ ਕਹਿ ਰਹੇ ਨੇ ਅਸੀਂ ਦਿੱਲੀ ਜਾਣਾ ਹੀ ਜਾਣਾ ਹੈ। ਅੱਜ ਸ਼ਾਮ ਨੂੰ ਪੰਜ ਵਜੇ ਇੱਕ ਮੀਟਿੰਗ ਵੀ ਹੈ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨਾਂ ਦੀ। ਉਸ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਉਹ ਜ਼ਰੂਰ ਦੇਖਣਾ ਹੋਵੇਗਾ। ਪਰ ਫਿਲਹਾਲ ਦੀ ਘੜੀ ਲਈ ਘੱਗਰ ਦਰਿਆ ਦੇ ਅੰਦਰੋਂ ਵੀ ਰਸਤਾ ਬੰਦ ਕਰ ਦਿੱਤਾ ਗਿਆ। ਤਾਂ ਜੇਸੀਬੀ ਦਿਖਾ ਰਹੇ ਹਾਂ ਤੁਹਾਨੂੰ, ਮਸ਼ੀਨਾਂ ਪਿੱਛੇ ਚੱਲ ਰਹੀਆਂ ਨੇ। ਇਹ ਪੱਥਰ ਜਿਹੜੇ ਨੇ ਵੱਡੇ ਵੱਡੇ ਚੱਕ ਕੇ ਇੱਥੇ ਰਾਹ ਡੱਕਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਕਿਸਾਨਾਂ ਦੇ। ਜੇਸੀਬੀ ਮਸ਼ੀਨਾਂ ਮੰਗਾਈਆਂ ਗਈਆਂ ਨੇ, ਕੰਕਰੀਟ ਵਾਲੀਆਂ ਮਸ਼ੀਨਾਂ ਨੇ ਜਿਹੜੀਆਂ ਮਿਕਸਰ ਨੇ ਉਹ ਮੰਗਾਏ ਗਏ ਨੇ ਤਾਂ ਜੋ ਕੰਕਰੀਟ ਪਾ ਕੇ ਜਿਹੜਾ ਸਾਰਾ ਰਾਹ ਹੈ ਉਹ ਬੰਦ ਕੀਤਾ ਜਾ ਸਕੇ। ਸੋ ਉਧਰ ਦੂਜੇ ਪਾਸੇ ਹੰਝੂ ਗੈਸ ਦੇ ਗੋਲੇ ਛੱਡਣ ਦੀ ਵੀ ਤਿਆਰੀ ਦੇ ਵਿੱਚ ਹੈ ਹਰਿਆਣਾ ਪੁਲਿਸ, ਜਾਂ ਕਹਿ ਸਕਦੇ ਹਾਂ ਨੀਮ ਫੌਜੀ ਦਸਤੇ ਨੇ, ਕਿਉਂਕਿ ਉਹਨਾਂ ਨੇ ਮੌਕ ਡਰਿਲ ਕਰਨੀ ਹੈ ਕੱਲ੍ਹ ਨੂੰ ਲੈ ਕੇ, ਪ੍ਰੈਕਟਿਸ ਹੈ ਜਿਹੜੀ ਉਹ ਕਰਨੀ ਹੈ। ਤਸਵੀਰਾਂ ਤੁਹਾਨੂੰ ਮੈਂ ਦਿਖਾ ਰਹੇ ਹਾਂ ਹਰਿਆਣਾ ਸ਼ੰਭੂ ਬਾਰਡਰ ਦੀਆਂ। ਪੰਜਾਬ ਅਤੇ ਹਰਿਆਣਾ ਦੀ ਇਹ ਸਰਹੱਦ ਹੈ ਜਿੱਥੇ ਪ੍ਰਸ਼ਾਸਨ ਵੱਲੋਂ ਤਮਾਮ ਬੰਦੋਬਸਤ ਜਿਹੜੇ ਆਪਣੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਜੋ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਸਕੇ। ਮੈਂ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਕਿਵੇਂ ਹੰਝੂ ਗੈਸ ਦੇ ਗੋਲੇ ਛੱਡਣ ਦੀ ਜਿਹੜੀ ਕੋਸ਼ਿਸ਼ ਹੈ ਉਹ ਜਾਂ ਕਹਿ ਸਕਦੇ ਹਾਂ ਮੌਕ ਡਰਿਲ ਉਹ ਕੀਤਾ ਜਾਣਾ ਹੈ ਪ੍ਰਸ਼ਾਸਨ ਦੇ ਵੱਲੋਂ। ਸੋ ਨੀਮ ਫੌਜੀ ਦਸਤੇ ਨੇ ਜਿਹੜੇ ਉਹ ਤਾਇਨਾਤ ਕੀਤੇ ਗਏ ਨੇ। ਘੱਗਰ ਦਰਿਆ ਦੇ ਅੰਦਰ ਵੀ ਪੁਲਿਸ ਫੋਰਸ ਹੈ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ ਤਾਂ ਜੋ ਘੱਗਰ ਦਰਿਆ ਦੇ ਰਾਹੀਂ ਕੋਈ ਵਾਹਨ ਜਾਂ ਫਿਰ ਕਹਿ ਸਕਦੇ ਹਾਂ ਕੋਈ ਪੈਦਲ ਕਿਸਾਨ ਅੱਗੇ ਨਾ ਵੱਧ ਸਕਣ। ਸੋ ਇਹ ਪੰਜਾਬ ਅਤੇ ਹਰਿਆਣਾ ਦੀ ਸਰਹੱਦ ਹੈ। ਇਉਂ ਲੱਗ ਰਿਹਾ ਜਿਵੇਂ ਕਿਸੇ ਦੂਜੇ ਮੁਲਕ ਦੀ ਸਰਹੱਦ ਹੋਵੇ। ਭਾਰਤ ਦਾ ਹਿੱਸਾ ਪੰਜਾਬ ਮੰਨਿਆ ਜਾਂਦਾ ਅਕਸਰ, ਤਾਂ ਅੱਜ ਇਸੇ ਪੰਜਾਬ ਨੂੰ ਇਸ ਸੜਕ ਦੇ ਰਾਹੀਂ ਤੋੜ ਦਿੱਤਾ ਗਿਆ, ਲਿੰਕ ਤੋੜ ਦਿੱਤਾ ਗਿਆ। ਹਾਲਾਂਕਿ ਹੋਰ ਜ਼ਰੂਰ ਰਸਤੇ ਹੈਗੇ ਨੇ ਪੰਜਾਬ ਅਤੇ ਹਰਿਆਣਾ ਜਾਂ ਜਾਣ ਦੇ ਜਾਂ ਦਿੱਲੀ ਜਾਣ ਦੇ, ਪਰ ਉਹ ਪਿੰਡਾਂ 'ਚੋਂ ਜਾਂ ਕਸਬਿਆਂ 'ਚੋਂ ਜਿਹੜੇ ਰਸਤੇ ਨੇ ਉਹ ਨੇ, ਪਰ ਇਹ ਜਿਹੜਾ ਮੇਨ ਨੈਸ਼ਨਲ ਹਾਈਵੇ ਨੇ ਉਹ ਕਿਤੇ ਨਾ ਕਿਤੇ ਬੰਦ ਕਰ ਦਿੱਤੇ ਗਏ ਨੇ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ। ਘੱਗਰ ਦਰਿਆ 'ਚ ਵੀ ਮੈਂ ਤੁਹਾਨੂੰ ਦਿਖਾਊਂਗਾ, ਦੂਰ ਦਰਾਡੇ ਪੁਲਿਸ ਫੋਰਸ ਤੈਨਾਤ ਹੋਇਆ, ਦਰਿਆ ਦੇ ਅੰਦਰ ਵੀ ਉਹ ਜ਼ਰੂਰ ਦਿਖਾਈ ਜਾਵੇ ਤਸਵੀਰਾਂ 'ਚ। ਘੱਗਰ ਦਰਿਆ ਦੇ ਅੰਦਰ ਜਿਹੜੀ ਉਹ ਦੇਖ ਸਕਦੇ ਹੋ ਤੁਸੀਂ, ਉੱਥੇ ਵੀ ਪੁਲਿਸ ਫੋਰਸ ਤਾਇਨਾਤ ਹੈ। ਅੰਦਰ ਦਰਿਆ ਦੇ ਟੋਏ ਪੱਟ ਦਿੱਤੇ ਗਏ ਨੇ ਤਾਂ ਜੋ ਕਿਸਾਨ ਅੱਗੇ ਨਾ ਵੱਧ ਸਕਣ। ਸੋ ਇਹ ਹਾਲਾਤ ਨੇ ਕਿਤੇ ਨਾ ਕਿਤੇ ਪੰਜਾਬ ਅਤੇ ਹਰਿਆਣਾ ਦੀ ਸਰਹੱਦ ਦੇ ਨੇ। ਇਹ ਬਹੁਤ ਚਿੰਤਾਜਨਕ ਤਸਵੀਰਾਂ ਵੀ ਨੇ, ਇਹ ਬਹੁਤ ਹੈਰਾਨ ਕਰਨ ਵਾਲੀਆਂ ਤਸਵੀਰਾਂ ਵੀ ਨੇ, ਕਿਉਂਕਿ ਇਹ ਉਹੀ ਪੰਜਾਬ ਹੈ, ਇਹ ਉਹੀ ਹਰਿਆਣਾ ਹੈ ਜੋ ਕਿਸੇ ਸਮੇਂ ਇੱਕ ਪੰਜਾਬ ਹੋਇਆ ਕਰਦਾ ਸੀ। ਇੱਕੋ ਦੇਸ਼ ਦਾ ਹਿੱਸਾ ਨੇ ਦੋਹੇ ਰਾਜ, ਪਰ ਅੱਜ ਇਹਨਾਂ ਦੋਹਾਂ ਰਾਜਾਂ ਦੇ ਵਿਚਾਲੇ ਇੱਕ ਸਰਹੱਦ ਹੈ ਜਿਹੜੀ ਉਹ ਕਾਇਮ ਕਰ ਦਿੱਤੀ ਗਈ ਹੈ ਤਾਂ ਜੋ ਕਿਸਾਨ ਨੇ ਜਿਹੜੇ, ਸਿਰਫ ਕਿਸਾਨਾਂ ਕਰਕੇ, ਹਾਲਾਂਕਿ ਆਮ ਲੋਕਾਂ ਦਾ ਕੋਈ ਰੌਲਾ ਨਹੀਂ, ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਸਕੇ। ਸੋ ਤਸਵੀਰਾਂ।
ਸਤਿ ਸ੍ਰੀ ਅਕਾਲ।